ਆਖਰਕਾਰ ਜ਼ਿਮਨੀ ਚੋਣ, ਜਲੰਧਰ ਵੈਸਟ ਦੀ ਜ਼ਿਮਨੀ ਚੋਣ ਅੰਤ ਤੇ ਆ ਗਈ ਹੈ ਔਰ ਆਮ ਆਦਮੀ ਪਾਰਟੀ ਨੇ ਵੱਡਾ ਫਤਵਾ ਹਾਸਲ ਕੀਤਾ ਹੈ। ਆਪਣੀ ਸੀਟ ਆਪ ਹੀ ਬਚਾ ਲਈ ਆਮ ਆਦਮੀ ਪਾਰਟੀ ਨੇ। ਜਲੰਧਰ ਵੈਸਟ ਦੀ ਸੀਟ ਨੂੰ ਘਰੇ ਲੈ ਆਂਦਾ ਮੋਹਿੰਦਰ ਭਗਤ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਮੋਹਿੰਦਰ ਭਗਤ ਨੂੰ ਸਭ ਤੋਂ ਜ਼ਿਆਦਾ ਵੋਟਾਂ ਪਈਆਂ ਨੇ। ਇੱਕ ਵੱਡੀ ਲੀਡ ਦੇ ਨਾਲ ਮੋਹਿੰਦਰ ਭਗਤ ਨੇ ਇਹ ਚੋਣ ਜਿੱਤ ਲਈ ਹੈ। ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਇਹ ਇਲੈਕਸ਼ਨ ਮੋਹਿੰਦਰ ਭਗਤ ਜਿੱਤ ਗਏ ਨੇ। ਜੇ ਅੰਕੜਿਆਂ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਜਿਹੜੀਆਂ ਨੇ ਮੋਹਿੰਦਰ ਭਗਤ ਨੂੰ ਪਈਆਂ ਨੇ ਔਰ ਵੱਡਾ ਮਾਰਜਨ, ਇੱਕ ਵੱਡੀ ਲੀਡ ਲੈ ਕੇ ਮੋਹਿੰਦਰ ਭਗਤ ਅੱਗੇ ਆਏ ਨੇ ਪਹਿਲੇ ਨੰਬਰ ਦੇ ਉੱਤੇ ਔਰ ਲੀਡ ਲਈ ਹੈ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੀ ਲੀਡ। ਐਨੀ ਲੀਡ ਲਈ ਹੈ ਜਿੰਨੀਆਂ ਵੋਟਾਂ ਬਾਕੀ ਪਾਰਟੀਆਂ ਨੂੰ ਨਹੀਂ ਪਈਆਂ। ਭਾਜਪਾ ਜਿਹੜੀ ਹੈ ਉਹ ਦੂਜੇ ਨੰਬਰ ਤੇ ਰਹੀ ਹੈ, ਸ਼ੀਤਲ ਅੰਗੁਰਾਲ ਦੂਜੇ ਨੰਬਰ ਤੇ ਰਹੇ ਨੇ, ਸਤਾਰਾਂ ਹਜ਼ਾਰ ਨੌ ਸੌ ਇੱਕੀ ਵੋਟਾਂ ਜਿਹੜੀਆਂ ਨੇ ਉਹ ਸ਼ੀਤਲ ਅੰਗੁਰਾਲ ਨੇ ਹਾਸਲ ਕੀਤੀਆਂ। ਤੀਜੇ ਨੰਬਰ ਦੇ ਉੱਤੇ ਗੱਲ ਕਰੀਏ ਬੀਬੀ ਸੁਰਿੰਦਰ ਕੌਰ, ਜਿਹੜੇ ਕਾਂਗਰਸ ਤੋਂ ਚੋਣ ਮੈਦਾਨ 'ਚ ਉਤਰੇ ਹੋਏ ਸੀ, ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਜਿਹੜੀਆਂ ਨੇ ਉਹ ਬੀਬੀ ਸੁਰਿੰਦਰ ਕੌਰ ਨੇ ਹਾਸਲ ਕੀਤੀਆਂ ਨੇ। ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਚੌਥੇ ਨੰਬਰ ਤੇ ਆ ਗਿਆ ਬਾਰਾਂ ਸੌ ਬਤਾਲੀ ਵੋਟਾਂ ਦੇ ਨਾਲ, ਇੱਕ ਹਜ਼ਾਰ ਦੋ ਸੌ ਬਤਾਲੀ ਵੋਟਾਂ ਦੇ ਨਾਲ ਚੌਥੇ ਸਥਾਨ ਦੇ ਉੱਤੇ। ਔਰ ਸਭ ਤੋਂ ਹੇਠਾਂ ਪੰਜਵੇਂ ਸਥਾਨ ਦੇ ਉੱਤੇ ਸੱਤ ਸੌ ਚੌਂਤੀ ਵੋਟਾਂ ਦੇ ਨਾਲ ਬੀਐਸਪੀ ਦੇ ਬਿੰਦਰ ਕੁਮਾਰ ਲਾਖਾ ਪੰਜਵੇਂ ਨੰਬਰ ਦੇ ਉੱਤੇ ਆ ਚੁੱਕੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕਾਲੀ ਦਲ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨਿਸ਼ਾਨ ਤੱਕੜੀ ਜਿਹੜਾ ਉਹ ਬਾਰਾਂ ਸੌ ਬਤਾਲੀ ਵੋਟਾਂ ਹਾਸਲ ਕਰ ਸਕਿਆ। ਹਾਲਾਂਕਿ ਦਾਅਵਾ ਕੀਤਾ ਗਿਆ ਸੀ ਪੱਚੀ ਸੌ ਵੋਟਾਂ ਤਾਂ ਉਸ ਇਲਾਕੇ ਦੀਆਂ ਹੀ ਹੈਗੀਆਂ ਨੇ ਆਸ-ਪਾਸ ਦੀਆਂ ਜਿਹੜੀਆਂ ਪੈ ਜਾਣਗੀਆਂ ਜਿੱਥੇ ਬੀਬੀ ਸੁਰਜੀਤ ਕੌਰ ਰਹਿੰਦੇ ਨੇ, ਪਰ ਦੂਜੇ ਪਾਸੇ ਪੱਚੀ ਸੌ ਤਾਂ ਕੀ ਦੋ ਹਜ਼ਾਰ ਵੀ ਪਹੁੰਚ ਨਹੀਂ ਸਕੀਆਂ ਵੋਟਾਂ। ਪਰ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਇੱਕ ਵੱਡਾ ਫਤਵਾ ਲੋਕਾਂ ਨੇ ਦਿੱਤਾ, ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਈ ਹੈ। ਹਾਲਾਂਕਿ ਵਿਰੋਧੀ ਪਾਰਟੀਆਂ ਜ਼ਰੂਰ ਇਲਜ਼ਾਮ ਲਾ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਨੇ ਆਪਣੀ ਸੱਤਾਧਾਰੀ ਹੋਣ ਦਾ ਫਾਇਦਾ ਚੁੱਕਿਆ ਆ। ਪਹਿਲਾਂ ਵੀ ਜ਼ਿਮਨੀ ਚੋਣ ਦੇ ਵਿੱਚ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਸੀ ਆਮ ਆਦਮੀ ਪਾਰਟੀ ਦੇ ਉੱਤੇ, ਦੁਬਾਰਾ ਇਹ ਹੋ ਰਿਹਾ। ਦੂਜੇ ਸਥਾਨ ਦੇ ਉੱਤੇ ਸ਼ੀਤਲ ਅੰਗੁਰਾਲ ਨੇ ਆਪਣੀ ਸੀਟ ਹਾਸਲ ਕਰ ਲਈ ਹੈ। ਪਹਿਲਾਂ ਇਹ ਲੱਗਦਾ ਪਿਆ ਸੀ ਕਿ ਸ਼ੀਤਲ ਅੰਗੁਰਾਲ ਸ਼ਾਇਦ ਇੰਨਾ ਮਾਰਜਨ ਨਾ ਹਾਸਲ ਕਰ ਸਕਣ ਜਾਂ ਫਿਰ ਸ਼ੀਤਲ ਅੰਗੁਰਾਲ ਉੱਪਰ ਨਾ ਆ ਸਕਣ। ਪਹਿਲਾਂ ਤੀਜੇ ਨੰਬਰ ਤੇ ਚੱਲ ਰਹੇ ਸੀ, ਕਾਂਗਰਸ ਦੇ ਬੀਬੀ ਸੁਰਿੰਦਰ ਕੌਰ ਦੂਜੇ ਨੰਬਰ ਤੇ ਸੀ, ਪਰ ਅਚਾਨਕ ਆ ਕੇ ਉਹਨਾਂ ਨੇ ਕਮਬੈਕ ਕੀਤਾ ਤੇ ਆਪਣੇ ਆਪ ਨੂੰ ਦੂਜੇ ਸਥਾਨ ਦੇ ਉੱਤੇ ਲੈ ਆਂਦਾ। ਘੱਟੋ ਘੱਟ ਦੌੜ ਦੇ ਵਿੱਚ ਬਣੇ ਰਹੇ ਸ਼ੀਤਲ ਅੰਗੁਰਾਲ ਔਰ ਦੂਜੇ ਸਥਾਨ ਦੇ ਉੱਤੇ ਆ ਕੇ ਸਤਾਰਾਂ ਹਜ਼ਾਰ ਦੇ ਕਰੀਬ ਵੋਟਾਂ, ਸਾਢੇ ਸਤਾਰਾਂ ਹਜ਼ਾਰ ਦੇ ਕਰੀਬ ਵੋਟਾਂ ਹਾਸਲ ਕਰ ਲਈਆਂ ਔਰ ਤੀਜੇ ਸਥਾਨ ਦੇ ਉੱਤੇ ਬੀਬੀ ਸੁਰਿੰਦਰ ਕੌਰ ਜਿਹੜੇ ਨੇ ਉਹਨਾਂ ਨੇ ਆਪਣੀ ਥਾਂ ਬਣਾ ਲਈ ਹੈ। ਕਾਂਗਰਸ ਲੋਕ ਸਭਾ ਇਲੈਕਸ਼ਨ ਜਿੱਤੀ ਸੀ ਜ਼ਰੂਰ, ਚਰਨਜੀਤ ਸਿੰਘ ਚੰਨੀ ਨੇ ਵੱਡਾ ਮਾਰਜਨ ਹਾਸਲ ਕਰਕੇ ਤੇ ਚੋਣ ਜਿੱਤੀ ਸੀ, ਪਰ ਬੀਬੀ ਸੁਰਿੰਦਰ ਕੌਰ ਜਿਹੜੇ ਨੇ ਉਹ ਇੰਨਾ ਰਸੂਖ ਹਾਸਲ ਨਹੀਂ ਕਰ ਸਕੇ, ਇੰਨੀਆਂ ਵੋਟਾਂ ਹਾਸਲ ਨਹੀਂ ਕਰ ਸਕੇ ਔਰ ਅੰਤ ਦੇ ਵਿੱਚ ਉਹਨਾਂ ਨੇ ਮਹਿਜ਼ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਹਾਸਲ ਕੀਤੀਆਂ। ਤੀਜੇ ਸਥਾਨ ਦੇ ਉੱਤੇ ਬੀਜੇਪੀ ਤੋਂ ਵੀ ਹਾਰ ਗਏ ਕਾਂਗਰਸ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ। ਖੈਰ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਚੌਥੇ ਸਥਾਨ ਦੇ ਉੱਤੇ ਬਾਰਾਂ ਸੌ ਬਤਾਲੀ ਵੋਟਾਂ ਦੇ ਨਾਲ ਔਰ ਉਸ ਤੋਂ ਥੱਲੇ ਬੀਐਸਪੀ ਪੰਜਵੇਂ ਨੰਬਰ ਦੇ ਉੱਤੇ ਆਈ ਹੈ, ਸੱਤ ਸੌ ਦੇ ਕਰੀਬ ਵੋਟਾਂ ਜਿਹੜੀਆਂ ਨੇ ਉਹ ਬੀਐਸਪੀ ਦੇ ਬਿੰਦਰ ਕੁਮਾਰ ਲਾਖਾ ਨੂੰ ਪਈਆਂ ਨੇ। ਖੈਰ, ਸਾਫ਼ ਪ੍ਰਤੀਤ ਹੋ ਰਿਹਾ ਵੱਡੀ ਜਿੱਤ, ਵੱਡਾ ਮਾਰਜਨ ਆਮ ਆਦਮੀ ਪਾਰਟੀ ਦੇ ਹੱਥ। ਮਹਿੰਦਰ ਭਗਤ ਜਿਹੜੇ ਨੇ ਉਹ ਵੱਡਾ ਮਾਰਜਨ ਲੈ ਕੇ ਚੋਣ ਮੈਦਾਨ ਦੇ ਵਿੱਚ ਫਤਿਹ ਹੋਏ ਨੇ।
Subscribe to One India channel and never miss an update.